Rajpura ਦੇ ਵਿੱਚ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਸੰਭਵ ਸੰਸਥਾ ਵੱਲੋਂ ਚੌਧਰੀ ਕੰਪਿਊਟਰ ਦੇ ਰਾਜਨ ਚੌਧਰੀ ਦੀ ਅਗਵਾਈ ਦੇ ਹੇਠ ਇੱਕ ਵਿਸ਼ਾਲ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਰੈਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਤੇ ਬੱਚਿਆਂ ਦੇ ਵੱਲੋਂ ਹਿੱਸਾ ਲਿਆ ਗਿਆ। ਪ੍ਰਬੰਧਕਾਂ ਦੇ ਵੱਲੋਂ ਦੇਸ਼ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ। ਇਸ ਦੇ ਨਾਲ ਹੀ ਨਸ਼ਾ ਮੁਕਤੀ, ਸਿਹਤ ਪ੍ਰਤੀ ਜਾਗਰੂਕਤਾ ਅਤੇ ਚੰਗੇ ਭਵਿੱਖ ਦੇ ਵੱਲ ਵਧਣ ਦਾ ਸੁਨੇਹਾ ਦਿੱਤਾ ਗਿਆ। ਰੈਲੀ ਦੇ ਵਿੱਚ ਰਿਟਾਇਰਡ ਟਰੈਫਿਕ ਐਸਪੀ ਪਟਿਆਲਾ ਸ਼੍ਰੀ ਕ੍ਰਿਸ਼ਨ ਕੁਮਾਰ ਪੈਂਥੇ ਨੇ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕੀਤੀ, ਆਪ ਸਾਈਕਲ ਚਲਾ ਕੇ ਯੂਥ ਨੂੰ ਪ੍ਰੇਰਿਤ ਕੀਤਾ। ਸੋ ਇਸੇ ਦੌਰਾਨ ਪ੍ਰੋਗਰਾਮ ਦੇ ਵਿੱਚ ਕਈ ਹੋਰ ਵੀ ਜਿਹੜੇ ਆ ਲੋਕ ਪਹੁੰਚੇ ਅਤੇ ਅਤੇ ਅਜਿਹੇ ਉਪਰਾਲਿਆਂ ਦੀ ਸ਼ਲਾਘਾ ਕੀਤੀ ਗਈ। ਉਕਤ ਸਾਈਕਲ ਰੈਲੀ ਸ਼ਹਿਰ ਦੀ ਮੇਨ ਬਾਜ਼ਾਰਾਂ ਦੇ ਵਿੱਚੋਂ ਹੁੰਦੇ ਹੋਏ ਵਾਪਸ ਚੌਧਰੀ ਕੰਪਿਊਟਰ ਤੇ ਸਮਾਪਤ ਹੋਈ। ਸ਼ੁਰੂਆਤ ਦੇ ਵਿੱਚ ਮੁੱਖ ਮਹਿਮਾਨ ਰਿਟਾਇਰਡ ਐਸਪੀ ਸ਼੍ਰੀ ਕ੍ਰਿਸ਼ਨ ਕੁਮਾਰ ਪੈਂਥੇ ਵੱਲੋਂ ਰੈਲੀ ਨੂੰ ਝੰਡਾ ਵਿਖਾ ਕੇ ਰਵਾਨਾ ਕੀਤਾ ਗਿਆ। ਜਗ੍ਹਾ ਜਗ੍ਹਾ ਰੈਲੀ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਬੱਚੇ ਬਹੁਤ ਸੋਹਣੇ ਕੱਪੜੇ ਪਾ ਕੇ ਆਪਣੀ ਸਾਈਕਲਾਂ ਤੇ ਦੇਸ਼ ਦਾ ਤਿਰੰਗਾ ਲਗਾ ਕੇ ਰੈਲੀ ਦੇ ਵਿੱਚ ਖੂਬ ਇੰਜੋਏ ਕਰਦੇ ਹੋਏ ਦਿਖਾਈ ਦਿੱਤੇ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ।
ਸਭ ਤੋਂ ਪਹਿਲਾਂ ਮੈਂ ਸਾਰੇ ਰਾਜਪੁਰੇ ਦੇ ਵਾਸੀਆਂ ਨੂੰ ਅੱਜ ਦੇ ਸੁਤੰਤਰਤਾ ਦਿਵਸ ਤੇ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਨਾਲ ਹੀ ਬਹੁਤ ਜ਼ਿਆਦਾ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਹਾਂ ਰਾਜਨ ਚੌਧਰੀ ਜੀ ਨੂੰ, ਸੋਨੂ ਜੀ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ, ਸਾਰੀ ਮੈਨੇਜਮੈਂਟ ਨੂੰ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਆਯੋਜਿਤ ਕੀਤਾ ਹੈ, ਕਿਉਂਕਿ ਅਜਿਹੇ ਪ੍ਰੋਗਰਾਮ ਆਯੋਜਿਤ ਕਰਨ ਦੇ ਨਾਲ ਹੀ ਜਿਹੜੀ ਨਵੀਂ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹਨੂੰ ਅਸੀਂ ਆਪਣੀ ਇਤਿਹਾਸਿਕ ਦਿਵਸ ਨਾਲ ਜੋੜ ਸਕਦੇ ਹਾਂ, ਜਾਗਰੂਕ ਕਰ ਸਕਦੇ ਹਾਂ ਤੇ ਆਪਣੇ ਉਹਨਾਂ ਸਾਰੇ ਸ਼ਹੀਦਾਂ ਨੂੰ, ਆਪਣੇ ਦੇਸ਼ ਭਗਤਾਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਬਲੀਦਾਨ ਦੇ ਕੇ ਸਾਨੂੰ ਆਜ਼ਾਦੀ ਦਵਾਈ ਹੈ। ਮੈਂ ਇੱਕ ਵਾਰ ਫੇਰ ਰਾਜਪੁਰਾ ਦੇ ਸਾਰੇ ਵਾਸੀਆਂ ਨੂੰ ਬਹੁਤ-ਬਹੁਤ ਸੁਤੰਤਰਤਾ ਦਿਵਸ ਦੇ ਦਿਨ ਤੇ ਵਧਾਈ ਪੇਸ਼ ਕਰਦਾ ਹਾਂ। ਜੈ ਹਿੰਦ।
ਜੋ ਹੈ ਸੰਭਵ ਐਨਜੀਓ ਦੁਆਰਾ ਪ੍ਰੋਗਰਾਮ ਰੱਖਿਆ ਗਿਆ ਹੈ, ਦੇਖ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਇਕੱਠ ਕੀਤਾ ਗਿਆ ਇੱਥੇ। ਔਰ ਜੋ ਇੱਕ ਮਾਨ ਸਰਕਾਰ ਵੱਲੋਂ ਵੀ ਉਪਰਾਲਾ ਕੀਤਾ ਜਾ ਰਿਹਾ ਕਿ ਯੁੱਧ ਨਸ਼ਾ ਵਿਰੁੱਧ, ਉਹਦੇ ਅਕੋਰਡਿੰਗ ਵੀ ਮੈਂ ਸਮਝਦਾ ਵੀ ਆਪਦਾ ਯੋਗਦਾਨ ਬਹੁਤ ਅੱਛੀ ਤਰ੍ਹਾਂ ਪਾ ਰਹੇ ਹੈਗੇ ਯੂਥ ਨੂੰ ਮਾਰਨਿੰਗ ਇਸ ਐਕਟੀਵਿਟੀਜ਼ ਦੇ ਵਿੱਚ ਲਗਾ ਕੇ। ਔਰ ਅੱਜ ਦੇ ਦਿਨ ਮੈਂ ਸਾਰੇ ਰਾਜਪੁਰਾ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਜਿਹੜੀ ਆਪਣੇ ਪੰਦਰਾਂ ਅਗਸਤ ਦਾ ਸੁਤੰਤਰਤਾ ਦਿਵਸ ਹੈ, ਉਸ ਮੌਕੇ ਤੇ ਵਧਾਈ ਦਿੰਦਾ।
ਪੈਂਤੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਇਹਨਾਂ ਨੇ ਸਪੈਸ਼ਲ ਟਾਈਮ ਕੱਢਿਆ ਸਾਡੇ ਵਾਸਤੇ, ਦੇਸ਼ ਵਾਸਤੇ। ਔਰ ਸਾਡਾ ਰਾਈਡ ਕਰਾਉਣ ਦਾ ਮਕਸਦ ਇਹੀ ਹੁੰਦਾ ਹੈ, ਯੂਥ ਨੂੰ ਇੱਕ ਐਸੀ ਲਰਨਿੰਗ ਦੇਣਾ ਕਿ ਨਸ਼ਿਆਂ ਤੋਂ ਦੂਰ ਰਹਿਣ, ਬੁਰੇ ਕੰਮਾਂ ਤੋਂ ਦੂਰ ਰਹਿਣ, ਔਰ ਹਰ ਕਿਸੇ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਜਾਗਰਿਤ ਹੋਣੀ ਚਾਹੀਦੀ ਹੈ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿੰਨਾ ਸਾਰਾ ਯੂਥ ਪਹੁੰਚਿਆ ਹੋਇਆ, ਕਿੰਨਾ ਸਾਰਾ ਹੈ ਨਾ ਲੋਕ ਆਏ ਹੋਏ ਨੇ। ਇਹਦੇ ਨਾਲ ਸ਼ੋਅ ਹੁੰਦਾ ਹੈ ਕਿ ਸਭ ਦੇ ਅੰਦਰ ਦੇਸ਼ ਪ੍ਰੇਮ ਵਾਸਤੇ ਦੇਸ਼ ਪ੍ਰੇਮ ਇਸ ਟਾਈਮ ਹੈਗਾ। ਤਾਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਸਭ ਖੁਸ਼ ਰਹਿਣ।
ਪਹਿਲੇ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਪੰਦਰਾਂ ਅਗਸਤ ਦੀ ਵਧਾਈ ਦੇਣਾ ਚਾਹੁੰਦਾ ਔਰ ਦੂਸਰਾ, ਅੱਜ ਛੋਟੇ ਛੋਟੇ ਬੱਚੇ ਦੇਖ ਕੇ ਬੜਾ ਮਨ ਖੁਸ਼ ਹੋਇਆ। ਕਦੀ ਅਸੀਂ ਵੀ ਇਸ ਪੋਜੀਸ਼ਨ 'ਚ ਪੰਦਰਾਂ ਅਗਸਤ ਮਨਾਇਆ ਕਰਦੇ ਸੀ, ਲੇਕਿਨ ਜੋ ਵੀ ਇਹ ਚੌਧਰੀ ਸਾਹਿਬ ਨੇ ਉਪਰਾਲਾ ਕਰ ਰਹੇ ਹੈ ਪਿਛਲੇ ਸਾਲਾਂ ਤੋਂ ਜਾਂ ਇਸ ਸਾਲ ਵੀ ਇਹਨਾਂ ਨੇ ਕੀਤਾ ਹੈਗਾ, ਤਾਂ ਇਹ ਬੜੇ ਵਧਾਈ ਦੇ ਪਾਤਰ ਹੈ। ਔਰ ਅੱਜ ਮੈਂ ਕਹਾਂਗਾ ਕਿ ਸਾਡੀ ਜਿਹੜੀ ਜਨਰੇਸ਼ਨ ਹੈ, ਜਿਹੜੇ ਬੱਚੇ ਅੱਜ ਆਏ ਆ ਜਾਂ ਜਿਨ੍ਹਾਂ ਦੇ ਮਾਪੇ ਆਏ ਆ, ਅੱਗੇ ਨੂੰ ਇਹ ਸਾਡਾ ਕਹਿ ਲਓ ਇਹ ਵੀ ਤਿਉਹਾਰ ਹੈ ਇੱਕ ਸਾਡੇ ਵਾਸਤੇ, ਇਹ ਅੱਗੇ ਨੂੰ ਐਂ ਹੀ ਰੈਗੂਲਰ ਚੱਲਦਾ ਰਹੇ। ਔਰ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਇਹਨਾਂ ਪ੍ਰੋਗਰਾਮਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ।
ਮੈਂ ਰਾਜਨ ਚੌਧਰੀ ਜੀ ਦੀ ਪੂਰੀ ਟੀਮ ਨੂੰ ਵਧਾਈ ਦਿੰਦਾ ਕਿ ਇਹ ਹਰ ਸਾਲ ਦੀ ਤਰ੍ਹਾਂ ਹ- ਇਸ ਸਾਲ ਵੀ ਜਿਹੜਾ ਰਾਈਡ ਦਾ ਪ੍ਰੋਗਰਾਮ ਕਰਵਾਇਆ ਹੈਗਾ ਇਹਨਾਂ ਨੇ। ਤੇ ਮੈਂ ਹਲਕਾ ਰਾਜਪੁਰਾ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਭਾਰਤੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਓ ਆਪਾਂ ਰਲ ਕੇ ਜਿਹੜੇ ਆਪਣੇ ਇਸ ਭਾਰਤ ਦੇ ਵਿੱਚ ਸਮੱਸਿਆਵਾਂ ਨੇ, ਚਾਹੇ ਉਹ ਗਰੀਬੀ ਹੈ, ਚਾਹੇ ਬੇਰੁਜ਼ਗਾਰੀ ਹੈ, ਚਾਹੇ ਨਸ਼ਾ ਹੈ, ਚਾਹੇ ਕਰਪਸ਼ਨ ਹੈ, ਇਹਨਾਂ ਸਾਰਿਆਂ ਨੂੰ ਰਲ ਕੇ ਖਤਮ ਕਰੀਏ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।